ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸੰਥਿਆ ਕਰ ਰਹੇ ਹਾਂ ਸੁਖਮਨੀ ਸਾਹਿਬ ਦੀ ਲੜੀਵਾਰ ਤੇ 20 ਅਸ਼ਟਪਦੀਆਂ ਆਪਣੀਆਂ ਸੰਪੂਰਨ ਹੋ ਗਈਆਂ ਸੀ। ਅੱਗੇ ਸ਼ੁਰੂ ਹੁੰਦਾ ਸ਼ਲੋਕ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਅਸ਼ਟਪਦੀ। ਇਸ ਅਸ਼ਟਪਦੀ ਦੇ ਵਿੱਚ ਜਿੱਥੇ ਪੀਲੇ ਰੰਗ ਦੇ ਸ਼ਬਦ ਆਉਣਗੇ, ਪੀਲੇ ਰੰਗ ਦੇ ਤੁਸੀਂ ਵੇਖ ਰਹੇ ਹੋ ਨਾ ਸਕਰੀਨ ਤੇ, ਇੱਥੇ ਸਾਰੇ ਵਿਸਰਾਮ ਨੇ।
ਹਾਂਜੀ, ਠੀਕ ਹੈ।
ਜਬ ਆਕਾਰ ਇਹੋ ਕਛ ਨ ਦ੍ਰਿਸ਼ਟੇਤਾ ਪਾਪ ਪੁੰਨ ਤਬ ਕਹਤੇ ਹੋਤਾ। ਕਹਤੇ ਨਹੀਂ ਪੜਨਾ, ਕਹਤੇ ਵੱਖਰਾ ਵੱਖਰਾ ਪਾਠ ਹੈ। ਜਬ ਧਾਰੀ ਆਪਨ ਸੁਨ ਸਮਾਦ ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਜਬ ਇਸ ਕਾ ਵਰਨ ਚਿਹਨ ਨਾ ਜਾਪਤ ਤਬ ਹਰਖ ਸੋਗ ਕਹੋ ਕਿਸਹਿ ਬਿਆਪਤ। ਜਬ ਆਪਨ ਆਪ ਆਪ ਪਾਰ ਬ੍ਰਹਮ ਤਬ ਮੋਹ ਕਹਾ ਕਿਸ ਹੋਵਤ ਭਰਮ। ਆਪਨ ਖੇਲ ਆਪ ਵਰਤੀਜਾ, ਵਰਤੀਜਾ ਇਕੱਠਾ ਪਾਠ। ਨਾਨਕ ਕਰਨੈ ਹਾਰ ਨਾ ਦੂਜਾ। ਜਬ ਹੋਵਤ ਪ੍ਰਭ ਕੇਵਲ ਧਨੀ ਤਬ ਬੰਦ ਮੁਕਤ ਕਹੋ ਕਿਸ ਕੋ ਗਣੀ। ਜਬ ਏਕ ਹੈ ਹਰ ਅਗਮ ਅਪਾਰ ਤਬ ਨਰਕ ਸੁਰਗ ਕਹੋ ਕੌਣ ਅਵਤਾਰ। ਜਬ ਨਿਰਗੁਣ ਪ੍ਰਭ ਸਹਿਜ ਸੁਭਾਏ ਤਬ ਸਿਵ ਸਕਤ ਕਹੋ ਕਹੋ ਦੋ ਹਾਹੇ।
ਕਹੋ।
ਕਿਤ ਠਾਏ। ਜਬ ਆਪਹਿ ਆਪ ਆਪਣੀ ਜੋਤ ਧਰੈ, ਧਰੇ ਨਹੀਂ ਪੜਨਾ, ਧਰੈ ਦਲਾਵਾਂ ਲੱਗੀਆਂ। ਤਬ ਕਵਨ ਨਿਡਰ ਕਵਨ ਕਤ ਡਰੈ। ਇਹਨੂੰ ਨਿਡਰ ਨਹੀਂ ਪੜਨਾ, ਕਈ ਸੰਗਤਾਂ ਪੜ੍ਹ ਜਾਂਦੇ ਨਿਡਰ, ਇਹਨੂੰ ਅਧਕ ਲਾ ਕੇ ਕੱਸ ਕੇ ਬੋਲਣਾ ਨਿਡਰ।
ਨਿਡਰ।
ਹਾਂ। ਤਬ ਕਵਨ ਨਿਡਰ ਕਵਨ ਕਤ ਡਰੈ। ਆਪਨ ਚਲਿਤ, ਚਲਿਤ ਨਹੀਂ ਪੜਨਾ ਇਹਨੂੰ, ਲੱਲੇ ਨੂੰ ਸਿਹਾਰੀ ਜਿਹੜੀ ਲੱਗੀ ਉਹ ਉਚਾਰਨ ਹੋਵੇਗੀ, ਪਰ ਇਸ ਦਾ ਜਿਹੜਾ ਉਚਾਰਨ ਹੈ ਚਲਿਤ।
ਚਲਿਤ।
ਹਾਂ, ਅਧਕ ਲਾ ਕੇ ਨਹੀਂ ਪੜਨਾ, ਚਲਿਤ ਨਹੀਂ ਕਹਿਣਾ, ਚਲਿਤ।
ਚਲਿਤ।
ਚਲਿਤ ਨਹੀਂ, ਚਲਿਤ।
ਚਲਿਤ।
ਹਾਂ। ਆਪ ਕਰਨੈ ਹਾਰ ਦਲਾਵਾਂ ਲੱਗੀਆਂ। ਨਾਨਕ ਠਾਕੁਰ ਅਗਮ ਅਪਾਰ ਅਬਨਾਸੀ ਸੁਖ ਆਪਣ ਆਸਣ ਤਹਿ ਜਨਮ ਮਰਨ ਕਹੋ ਕਹਾ ਬਿਨਾਸਣ। ਜਾ ਪੂਰਨ ਕਰਤਾ ਪ੍ਰਭ ਸੋਏ ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਜਬ ਅਵਗਤ, ਇਹਨੂੰ ਅਬਗਤ ਪੜਨਾ, ਅਬਿਗਤ ਨਹੀਂ ਪੜਨਾ ਜਾਂ ਹੋਰ ਤਰੀਕੇ ਦੇ ਨਾਲ ਉਚਾਰਨ ਨਹੀਂ ਕਰਨਾ, ਇਸ ਦਾ ਉਚਾਰਨ ਹੈ ਅਬਗਤ।
ਅਬਗਤ।
ਹਾਂ। ਅਗੋਚਰ ਪ੍ਰਭ ਏਕਾ ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ। ਜਬ ਨਾਥ ਨਿਰੰਜਨ ਅਗੋਚਰ ਅਗਾਧੇ ਤਬ ਕੌਣ ਛੁੱਟੇ ਕੌਣ ਬੰਧਨ ਬਾਧੇ। ਆਪਣ ਆਪ ਆਪ ਹੀ ਅਚਰਜਾ। ਇਹਨੂੰ ਅਚਰਜਾ ਜਿਹੜਾ ਐੜਾ ਇਹ ਸੰਬੰਧਕ ਪੜਨਾ ਹੈ ਤੇ ਚਰਜਾ ਅਚਰਜਾ।
ਅਚਰਜਾ।
ਹਾਂ, ਅਚਰਜਾ ਨਹੀਂ ਪੜਨਾ ਇਹਨੂੰ, ਐੜਾ ਵੱਖਰਾ ਲਾਉਣਾ ਅਚਰਜਾ। ਨਾਨਕ ਆਪਨ ਰੂਪ ਆਪ ਹੀ ਉਪਰਜਾ।
ਜਹ ਨਿਰਮਲ ਪੁਰਖ ਪੁਰਖ ਪਤ ਹੋਤਾ, ਤਹ ਬਿਨ ਮੈਲ ਕਹੋ ਕਿਆ ਤੋਤਾ। ਜਹ ਨਿਰੰਜਨ ਨਿਰੰਕਾਰ ਨਿਰਬਾਣ, ਤਹ ਕੌਣ ਕੋ ਮਾਨ ਕੌਣ ਅਭਿਮਾਨ। ਜਹ ਸਰੂਪ ਕੇਵਲ ਜਗਦੀਸ਼, ਤਹ ਛਲ ਛਿਦਰ ਲਗਤ ਕਹੋ ਕੀਸ। ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਸਮਾਵੇ ਨਹੀਂ ਪੜਨਾ ਸਮਾਵੈ। ਤਹ ਕਿਸਹਿ ਭੂਖ ਕਵਣ ਤ੍ਰਿਪਤਾਵੈ, ਦਲਾਵਾਂ ਦੇ ਨਾਲ। ਕਰਨ ਕਰਾਵਣ ਕਰਨੈ ਹਾਰ, ਦਲਾਵਾਂ ਦੇ ਨਾਲ। ਨਾਨਕ ਕਰਤੇ ਕਾ ਨਾਹਿ ਸੁਮਾਰ। ਜਬ ਆਪਣੀ ਸੋਭਾ ਆਪਣ ਸੰਗ ਬਣਾਈ, ਤਬ ਕਵਣ ਮਾਏ ਬਾਪ ਮਿੱਤਰ ਸੁਤ ਪਾਈ। ਜਹ ਸਰਬ ਕਲਾ ਆਪਹਿ ਪਰਬੀਨ, ਤਹ ਵੇਦ ਕਤੇਬ ਕਹਾ ਕੋ ਚੀਨ। ਚੀਨ ਨੂੰ ਭਾਰਾ ਪੜਨਾ। ਜਬ ਆਪਣ ਆਪ ਆਪ ਉਰ ਧਾਰੈ, ਧਾਰੇ ਨਹੀਂ ਪੜਨਾ ਧਾਰੈ। ਤਉ ਸਗਨ ਅਪ ਸਗਨ, ਅਪ ਸਗਨ ਇਕੱਠਾ ਪਾਠ। ਕਹਾ ਵਿਚਾਰੈ, ਦਲਾਵਾਂ ਦੇ ਨਾਲ। ਜਹ ਆਪਣ ਊਚ ਆਪਣ ਆਪ ਨੇਰਾ, ਤੈ ਕੌਣ ਠਾਕੁਰ ਕੌਣ ਕਹੀਐ ਚੇਰਾ। ਕਹੀਏ ਨਹੀਂ ਪੜਨਾ, ਕਹੀਐ ਐੜ ਦਲਾਵਾਂ। ਬਿਸਮਨ ਬਿਸਮ ਰਹੇ ਬਿਸਮਾਦ, ਨਾਨਕ ਆਪਣੀ ਗਤ ਜਾਣਹੁ ਆਪ। ਜਹ ਅਛਲ ਅਛੇਦ ਅਭੇਦ ਸਮਾਇਆ, ਊਹਾ ਊਹਾ ਊੜੇ ਦਲੈਂਕੜ ਹਾਏ ਕੰਨਾ।
ਊਹਾ।
ਹਾਂ, ਊਹਾ ਕਿਸ ਹੈ ਵਿਆਪਤ ਮਾਇਆ। ਆਪਸ ਕੋ ਆਪਹਿ ਆਦੇਸ, ਤੇਹੋ ਗੁਣ ਕਾ ਨਾਹੀ ਪਰਵੇਸ਼। ਜੈ ਏਕਹਿ ਏਕ ਏਕ ਭਗਵੰਤਾ, ਤਹ ਕੌਣ ਅਚਿੰਤ ਕਿਸ ਲਾਗੈ ਚਿੰਤਾ। ਜਹ ਆਪਣ ਆਪ ਆਪ ਪਤਿਆਰਾ, ਤਹ ਕੌਣ ਕਥੈ ਕੌਣ ਸੁਨਨੈ ਹਾਰਾ। ਇੱਥੇ ਵੀ ਦਲਾਵਾਂ ਤੇ ਇੱਥੇ ਵੀ ਦਲਾਵਾਂ ਧਿਆਨ ਰੱਖਣੀ ਹੈ। ਬਹੁ ਬੇਅੰਤ ਊਚ ਤੇ ਊਚਾ, ਨਾਨਕ ਆਪਸ ਕਉ ਆਪਹਿ ਪਹੁੰਚਾ। ਇਹਨੂੰ ਪਹੁੰਚਾ ਨਹੀਂ ਪੜਨਾ, ਸੰਗਤਾਂ ਪੜ ਜਾਂਦੀਆਂ ਪਹੁੰਚਾ। ਪਹੁੰਚਾ ਤਾਂ ਬਣੇਗਾ ਜੇ ਇੱਕ ਔਂਕੜ ਲੱਗਾ ਹੋਵੇਗਾ ਤੇ ਉੱਤੇ ਜੇ ਬਿੰਦੀ ਜਾਂ ਟਿੱਪੀ ਲੱਗੀ ਹੋਵੇ। ਇਹਨੂੰ ਪੜਨਾ ਪਹੁੰਚਾ।
ਪਹੁੰਚਾ।
ਹਾਂ। ਜੈ ਆਪ ਰਚਿਓ ਪਰਪੰਚ ਆਕਾਰ, ਤੇਹੋ ਗੁਣ ਮੈਂ ਕੀਨੋ ਵਿਸਥਾਰ। ਤੇਹੋ ਪੜਨਾ ਹਾਹੇ ਔਂਕੜ ਲੱਗਾ। ਤੇਹੋ ਗੁਣ ਮਹਿ ਕੀਨੋ ਵਿਸਥਾਰ, ਪਾਪ ਪੁੰਨ ਤਹ ਭਈ ਕਹਾਵਤ, ਕੋ ਨਰਕ ਕੋ ਸੁਰਗ ਬੰਛਾਵਤ। ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ, ਹਉਮੈ ਮੰਮੇ ਦਲਾਵਾਂ, ਹਉਮੈ ਮੋਹ ਭਰਮ ਭੈ ਭਾਰ, ਦੂਖ ਸੂਖ ਮਾਨ ਅਪਮਾਨ, ਅਨਕ ਪ੍ਰਕਾਰ। ਇਹਨੂੰ ਅਨੇਕ ਨਹੀਂ ਪੜਨਾ, ਅਨਕ ਪ੍ਰਕਾਰ ਕੀਓ ਬਖਿਆਣ। ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨੰਨਾ, ਇਸ ਦਾ ਉਚਾਰਨ। ਜਿਹੜਾ ਖੱਖੇ ਦੇ ਪੈਰ ਵਿੱਚ ਜਈਆ ਲੱਗਾ, ਇਹਨੂੰ ਹਾਹਾ ਨਹੀਂ ਸਮਝਣਾ, ਇਹ ਅੱਧਾ ਜਈਆ ਲੱਗਾ, ਇਸ ਦਾ ਜਿਹੜਾ ਉਚਾਰਨ ਕਰਨਾ ਹੈ ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨੰਨਾ ਬਖਿਆਣ। ਆਪਣ ਖੇਲ ਆਪ ਕਰ ਦੇਖੈ, ਖੇਲ ਸੰਕੋਚੈ, ਸੰਕੋਚੇ ਨਹੀਂ ਪੜਨਾ ਸੰਕੋਚੈ। ਤੋ ਨਾਨਕ ਏਕੈ, ਏਕੇ ਨਹੀਂ ਪੜਨਾ ਏਕੈ।
ਏਕੈ।
ਜਹ ਅਬਗਤ ਭਗਤ ਤਹ ਆਪ, ਇਹਨੂੰ ਅਬਗਤ ਪੜ੍ਹਨਾ। ਆਪਾਂ ਪਿੱਛੇ ਪੜ੍ਹ ਕੇ ਆਏ ਆ। ਭਗਤ ਤਹ ਆਪ ਜਹ ਪਸਰੈ, ਪਸਰੇ ਨਹੀਂ ਪੜ੍ਹਨਾ, ਪਸਰੈ। ਪਾਸਾਰ ਸੰਤ ਪ੍ਰਤਾਪ। ਦੁਹੂ ਦੱਦੇ ਔਂਕੜ ਹਾਏ ਦਲੈਂਕੜ। ਦੁਹੂ ਹਾਂ, ਦੁਹੂ ਪਾਖ ਕਾ ਆਪਹਿ ਧਨੀ, ਧਨੀ ਨੰਨੇ ਦੀ ਆਵਾਜ਼ ਉਚਾਰਨ ਕਰਨੀ, ਧਨੀ।
ਦੁਹੂ। ਧਨੀ।
ਧਨੀ ਨਾਣਾ ਨਹੀਂ ਬੋਲਣਾ, ਧਨੀ।
ਧਨੀ।
ਹਾਂ, ਉਨਕੀ ਸੁਭ ਉਨਹੂ ਬਨੀ, ਇੱਥੇ ਵੀ ਨੰਨੇ ਦੀ ਆਵਾਜ਼, ਉਨਹੂ ਬਨੀ। ਆਪਹਿ ਕੌਤਕ ਕਰੈ ਆਨੰਦ ਚੋਜ, ਇਹਨੂੰ ਆਨੰਦ ਨਹੀਂ ਪੜ੍ਹਨਾ, ਆਨੰਦ।
ਅਨੰਦ।
ਹਾਂ, ਆਪਹਿ ਰਸ ਭੋਗਨ ਨਿਰਜੋਗ, ਜਿਸ ਭਾਵੈ ਤਿਸ ਆਪਨ ਨਾਏ ਲਾਵੈ, ਜਿਸ ਭਾਵੈ ਤਿਸ ਖੇਲ ਖਿਲਾਵੈ। ਬੇਸੁਮਾਰ ਅਥਾਹ ਅਗਣਤ, ਅਗਣਤ ਇੱਥੇ ਜਿਹੜਾ ਐੜਾ ਹੈ ਇਹ ਸੰਬੰਧਕ ਲਾ ਕੇ ਪੜ੍ਹਨਾ। ਕਈ ਸੰਗਤਾਂ ਪੜ੍ਹ ਜਾਂਦੇ ਅਗਣਤ, ਅਗਣਤ ਨਹੀਂ ਬਣਨਾ, ਇਸ ਦਾ ਉਚਾਰਨ ਹੈ ਅਗਣਤ।
ਅਗਣਤ।
ਅਗਣਤ, ਨੰਨੇ ਦੀ ਆਵਾਜ਼, ਅਗਣਤ। ਅਤੋਲੈ, ਦਲਾਵਾਂ ਦੇ ਨਾਲ ਅਤੋਲੈ। ਜੋ ਬੁਲਾਵੋ ਤੇ ਉਹ ਨਾਨਕ ਦਾਸ ਬੋਲੇ, ਬੋਲੇ ਨਹੀਂ ਪੜ੍ਹਨਾ, ਬੋਲੇ।
ਬੋਲੇ।
ਹਾਂ, ਆਪਣੀ 21 ਅਸ਼ਟਪਦੀਆਂ ਸੰਪੂਰਨ ਹੋ ਗਈਆਂ ਨੇ। ਤੇ ਜਿਨ੍ਹਾਂ ਸੰਗਤਾਂ ਨੇ ਪਿਛਲੀਆਂ ਅਸ਼ਟਪਦੀਆਂ ਦੀ ਸੰਥਿਆ ਨਹੀਂ ਕੀਤੀ, ਉਹ YouTube ਦੀ ਪਲੇਲਿਸਟ ਦੇ ਵਿੱਚ ਸਾਰੀ ਵੀਡੀਓ ਪਈਆਂ ਹੋਈਆਂ ਨੇ, ਸਾਰੀ ਸੰਗਤਾਂ ਉੱਥੇ ਜਾ ਕੇ ਤੁਸੀਂ ਸੰਥਿਆ ਕਰ ਸਕਦੇ ਹੋ। YouTube ਦੀ ਪਲੇਲਿਸਟ ਦੇ ਵਿੱਚ ਪੰਜ ਬਾਣੀ ਦੀ ਸੰਥਿਆ, ਗਾਥਾ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ ਅਤੇ ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ ਕਰਵਾਈ ਹੋਈ ਹੈ, ਆਪ ਜਾ ਕੇ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।